ਮੈਂ ਨਾ ਸਟਾਰਟਿੰਗ ਦੇ ਵਿੱਚ ਕਹਿੰਦਾ ਮੈਂ ਨੱਚਦੀ ਜਵਾਨੀ ਟੈਕ ਦਾ ਬੜੇਪਾ, ਉਹ ਬੰਦੇ ਤੇ ਦਾਰੂ ਪੀਤੀ, ਉਹ ਸੌ ਰੁਪਏ ਦਾ ਉੱਤੇ ਨੋਟ ਵਾਰ ਕੇ ਐਂ ਕਰਕੇ ਐ ਟੈਕ ਦਾ ਬੜੇਪਾ ਮੇਰੇ ਪੈਰਾਂ 'ਚ ਪਿਆ। ਇਹ ਭਰਾਵਾ ਮੇਰੇ ਕੰਨੀ, ਮੈਂ ਮੇਰੇ ਕੰਨੀ, ਮੈਂ ਬੋਲੀ ਪਾਵਾਂ, ਮੈਂ ਤੋਂ ਬੋਲੀ ਨਾ ਪਵੇ, ਮੈਂ ਤਾਂ ਬਈ ਦੰਦ 'ਚ ਕੱਢੀ ਜਾਇਆ ਕਰ।
ਇੱਕ ਦਿਨ ਅਸੀਂ ਜਾਗੋ ਲਾਉਣ ਵਗ ਗਏ ਬਈ ਹਰਿਆਣੇ।
ਹਾਂ।
ਉਹ ਬੰਦਾ ਚਲੇ ਗਾਈ ਜਾਂਦਾ ਸੀ। ਹੁਣ ਜਦੋਂ ਆਪਾਂ ਗਲੀਆਂ ਦੇ ਵਿੱਚ ਹੁੰਨੇ ਆ, ਆਪਾਂ ਨੂੰ ਨਹੀਂ ਪਤਾ ਲੱਗਦਾ ਵੀ ਕਿਹੜਾ ਆ ਗਿਆ, ਪੈਸੇ ਦੇ ਗਿਆ, ਕਿਹੜਾ ਕਹਿ ਗਿਆ ਵੀ ਬਈ ਬੋਲੀ ਪਾ ਦੇ।
ਹੂੰ
ਇਹਦੇ ਕੋਲੇ ਬੰਦਾ ਆ ਗਿਆ, ਉਹ ਇਹਨੂੰ ਕਹਿ ਇਹਨੂੰ ਕਹਿ ਗਿਆ ਪਤਾ ਨਹੀਂ ਪਤਾ ਨਹੀਂ ਮਾਸੜਾ, ਪਤਾ ਨਹੀਂ ਭੂਆ, ਫੁੱਫੜ, ਜੋ ਵੀ ਸੀ।
ਲਵੀ ਸੀ ਨਾ
ਇਹਨੂੰ ਆ ਗਿਆ ਨਾ ਚੱਕ ਸੌ ਰੁਪਈਆ ਬੋਲੀ ਪਾ ਦੇ। ਇਹਨੇ ਫੜ ਕੇ ਗੀਜੇ ਚ ਪਾ ਲਿਆ। ਮੈਨੂੰ ਕਹਿੰਦਾ ਪੰਜ ਸੌ ਦੀ।
ਪੰਜ ਸੌ ਸੀ, ਪਤਾ ਨਹੀਂ ਪੰਜ ਸੌ ਸੀ।
ਦੂਜੀ ਵਾਰ ਪਹਿਲਾਂ ਸੌ ਦਿੱਤਾ ਹੁਣ ਦੂਜੀ ਵਾਰੀ ਫੇਰ ਆ, ਇਹਨੇ ਬੋਲੀ ਨਹੀਂ ਪਾਈ।
ਹਾਂ ਪਹਿਲਾਂ
ਉਹਨੂੰ ਲੱਗਿਆ ਸ਼ਾਇਦ ਵੀ ਘੱਟ,
ਅੱਛਾ।
ਨਹੀਂ ਖੁੱਲੇ ਵੀ ਮੰਗਦਾ ਸੀ ਮੇਰੇ ਖਿਆਲ 'ਚ
ਹਾਂ ਉਹਨਾਂ ਦਾ ਉਹਨੂੰ ਲੱਗਾ ਵੀ ਕਮੀ ਰਹਿ ਗਈ।
ਪੈਸੇ ਕਰਕੇ।
ਦੂਜੀ ਵਾਰੀ ਫੇਰ ਆ ਗਿਆ, ਇਹਨੂੰ ਕਹਿੰਦਾ ਚੱਕ, ਮੈਂ ਫੁੱਫੜ ਆ, ਕਹਿੰਦਾ ਇਹਨੇ ਬੋਲੀ, ਮੈਨੂੰ ਕਹਿੰਦਾ ਦੋ ਸੌ ਬਣ ਗਿਆ, ਦੋ ਸੌ ਬਣ ਗਿਆ।
ਪੰਜ ਸੌ। ਮੈਂ ਤਾਂ ਦਿਖਾਈ ਆ ਇਹਨਾਂ ਦੋਨਾਂ ਨੂੰ ਵਿਖਾ ਦੇ ਕੇ ਪੈਸੇ ਯਾਰ। ਬਸ ਬਸ ਚਲ ਮਜ਼ਾਕ 'ਚ ਕਰਦੇ ਸੀ ਉਦੋਂ।
ਇਹਨੇ ਜਦੋਂ ਬੋਲੀ ਨਹੀਂ ਪਾਈ, ਇਹਨੂੰ ਆ ਕਹਿੰਦਾ ਪੈਸੇ ਮੋੜ, ਕਹਿੰਦਾ ਕਹਿੰਦਾ ਪੈਸੇ ਮੋੜ। ਅਸੀਂ ਬਹੁਤ ਹੱਸੇ।
ਮੈਂ
ਮੈਂ ਯਾਰ ਤੇਰੇ ਦਿਮਾਗ 'ਚ ਨਹੀਂ। ਉਹ ਕਹਿੰਦਾ ਮੈਨੂੰ ਤਾਂ ਐ ਸੀ ਵੀ ਉਹ ਖੁਸ਼ ਹੋ ਕੇ ਦੇਣ ਆ ਗਿਆ।
ਖੁਸ਼ ਹੋ ਕੇ ਦੇ ਕੇ ਗਿਆ ਕਿ ਇਹਦਾ ਢੋਲ ਸ਼ੋਰ ਸ਼ਰਾਬਾ ਵਾਲਾ ਚੱਲਦਾ ਹੁੰਦਾ ਹਨਾ ਵੀ ਐ ਵੀ ਦੂਰ ਦੂਰ।
ਕਹਿੰਦਾ ਉਹਦਾ ਪੈਗ ਲੱਗਿਆ ਸੀ, ਉਹਨੇ ਐ ਤਾਂ ਕਹੇ ਨੀ ਵੀ ਮੇਰੇ ਤੇ ਬੋਲੀ ਪਾ ਦੇ। ਹਾਂ, ਜੇ ਤਾਂ ਬਾਈ ਪਤਾ ਲੱਗ ਜਾਂਦਾ ਵੀ ਬਈ ਫੁੱਫੜ ਆ, ਵੀ ਮੇਰੇ ਤੇ ਬੋਲੀ ਪਾ ਦੇ ਵੀਰੇ, ਫਿਰ ਤਾਂ ਪਾ ਦਿੰਦੇ, ਤੁਹਾਡਾ ਕੰਮ ਆ ਬਾਈ।
ਹਾਂਜੀ।